ਰਿਸ਼ਤੇ ਹੋ ਗਏ ਤਾਰ-ਤਾਰ। ਜੇਠ ਭਰਜਾਈ ਨਾਲ ਗਲਤ ਹਰਕਤਾਂ ਕਰਦਾ ਸੀ, ਗਲਤ ਕਰਦਾ ਸੀ ਕਲੋਲਾਂ, ਭਰਜਾਈ ਨੂੰ ਛੇੜਦਾ ਵੀ ਸੀ, ਪਰ ਜਦੋਂ ਭਰਜਾਈ ਨੇ ਮਨਾ ਕੀਤਾ ਤਾਂ ਜੇਠ ਭਰਜਾਈ ਨੂੰ ਗੋਲੀ ਮਾਰ ਦਿੰਦਾ ਹੈ। ਤਾਂ ਸੱਸ ਸਹੁਰੇ ਵੱਲੋਂ ਵੀ ਉਸ ਨੂੰ ਇਲਾਜ ਕਰਵਾਉਣ ਦੀ ਬਜਾਏ ਖੂਨ ਦੇ ਦਾਗ ਸਾਫ਼ ਕਰਨ ਵਿੱਚ ਲੱਗ ਜਾਂਦੇ ਹਨ, ਤਾਂ ਜੋ ਮਾਮਲੇ ਨੂੰ ਬੈਟਰੀ ਫਟਣ ਦਾ ਮਾਮਲਾ ਦਿਖਾਇਆ ਜਾ ਸਕੇ। ਤਾਂ ਸਬੂਤ ਲੁਕਾਉਣ ਦੀ ਗੱਲ ਨੂੰ ਲੈ ਕੇ ਸੱਸ ਸਹੁਰੇ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ ਹੈ, ਕਿਉਂਕਿ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ। ਮਰਨ ਵਾਲੀ ਕੁੜੀ ਦਾ ਨਾਮ ਸਵਾਤੀ, ਜੋ ਕਿ ਪਿੰਡ ਨਾਨੂ ਮਾਜਰਾ, ਜ਼ਿਲ੍ਹਾ ਮੋਹਾਲੀ ਦੀ ਹੈ। ਆਓ ਸੁਣੋ ਇਸ ਬਾਬਤ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਕੀ ਕਿਹਾ ਕਿ ਉਹਨਾਂ ਤੇ ਤਿੰਨ ਮੁਲਜ਼ਮਾਂ ਨੂੰ ਹਥਿਆਰ ਸਮੇਤ ਕਾਬੂ ਕਰ ਲਿਆ ਹੈ।
ਇਹ ਅ, ਸਵਾਤੀ ਨਾਮ ਦੀ ਅ, ਮ੍ਰਿਤਕਾ ਹੈ, ਜਿਹਦੇ ਵਾਈਫ ਆਫ ਸ਼ਿਵਮ, ਨਾਨੋ ਮਾਜਰੇ ਪਿੱਛੋਂ ਇਹ ਮੁਰਾਦਾਬਾਦ ਦੇ ਰਹਿਣ ਵਾਲੇ ਸੀਗੇ। ਇਹਨਾਂ ਦੇ ਅ, ਇਹਦਾ ਅ, ਕਤਲ ਹੋਇਆ ਸੀਗਾ ਤੇ ਕਤਲ ਇਹਦੇ ਅ, ਜੇਠ ਰਜੀਵ ਨੇ ਕੀਤਾ ਤੇ ਅ, ਇਹਨੂੰ ਸੀਮਾ ਤੇ ਅ, ਸ਼ਾਮ ਜਿਹੜੇ ਹੈ, ਇਹਨਾਂ ਨੇ ਅ, ਕੀ ਕਹਿੰਦੇ, ਜਦੋਂ ਇਹ ਕਤਲ ਹੋਇਆ ਹੈ, ਉਹਦਾ ਸਾਰਾ ਹਸ਼ਅਪ ਕਰਨ ਦੇ ਚੱਕਰ ਦੇ ਵਿੱਚ ਸਾਰੇ ਉੱਥੋਂ ਖੂਨ ਅ, ਖੂਨ ਵਗੈਰਾ ਸਾਰਾ ਸਾਫ਼ ਕਰਕੇ ਤੇ ਇਹ ਜਾਣ ਕੇ ਇਹ ਸ਼ੋਅ ਕਰਦੇ ਸੀ ਵੀ ਇਹ ਐਵੇਂ ਬੈਟਰੀ ਬਲਾਸਟ ਹੋਈ ਹੈ। ਸੋ ਇਹ ਇਹਦੇ ਅ, ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਦੋ ਸੌ ਅਠੱਤੀ ਦਰਜ ਕੀਤਾ ਹੈ, ਜਿਹਦੇ 'ਚ ਇੱਕ ਸੌ ਤਿੰਨ ਬਟਾ ਇੱਕ, ਇਕਾਹਠ ਬਟਾ ਦੋ ਤੇ ਬੀਐਨਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਸੀ। ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਕਾਲੋਂ, ਜੋ ਕਿ ਮੇਰੇ ਨਾਲ ਬੈਠੇ ਆ, ਇਹਨਾਂ ਨੇ ਸਾਰਾ ਕੇਸ ਨੂੰ ਬੜੀ ਅ, ਮੁਸਤੈਦੀ ਨਾਲ ਬੜੀ ਜਲਦੀ ਹੀ ਹੱਲ ਕੀਤਾ ਹੈ, ਜਿਹਦੇ ਵਿੱਚ ਤਿੰਨੋਂ ਮੁਲਜ਼ਮ ਵੀ ਸਾਡੇ ਫੜੇ ਗਏ ਆ। ਹਾਂਜੀ, ਉਹਦੇ ਵਿੱਚ ਜਿਹੜਾ ਕਾਰਨ ਬੇਸਿਕਲੀ ਇਹ ਸੀ ਵੀ ਉਹਨੂੰ ਛ- ਰਜੀਵ ਜਿਹੜਾ ਸੀ ਸਵਾਤੀ ਨੂੰ ਛੇੜਦਾ ਸੀ ਤੇ ਉਹ ਉਹ ਉਹਦਾ ਵਿਰੋਧ ਕਰਦੀ ਸੀ, ਜਿਹਦੇ ਕਰਕੇ ਉਹਨੇ ਜਦੋਂ ਉਹਦੇ ਕੋਲ ਨਾ ਜ਼ੋਰ ਚੱਲਿਆ ਤੇ ਉਹਨੇ ਇਹ ਕੰਟਰੀ ਮੇਡ ਪਿਸਟਲ ਹੈ ਜਿਹੜਾ ਬੱਤੀ ਬੋਰ, ਤੇ ਉਹਦੇ ਇਹਨੇ ਫਾਇਰ ਨਾਲ ਉਹਦੇ ਅ, ਕੀ ਕਹਿੰਦੇ ਉਹਨੂੰ ਗੋਲੀ ਮਾਰ ਦਿੱਤੀ ਸੀ। ਤੇ ਜਦ ਜਦ ਕਿ ਜਿਹੜੇ ਸ਼ਾਮ ਤੇ ਸੀਮਾ ਹੈ, ਇਹਨਾਂ ਨੇ ਜਾਣਬੁੱਝ ਕੇ ਇਹਨੂੰ ਹੋਰ ਰੰਗਤ ਦੇਣ ਦੇ ਮਾਰਿਆਂ ਨੇ ਕਿਹਾ ਵੀ ਇਹ ਤੇ ਬੈਟਰੀ ਬਲਾਸਟ ਹੋਇਆ, ਇਹਦੇ ਵਿੱਚ ਅਸੀਂ ਕੋਈ, ਕਿਉਂਕਿ ਪਰਿਵਾਰਕ ਮਸਲਾ ਸੀ ਤੇ ਇਹਨੂੰ ਹਸ਼ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹਾਂ, ਅ, ਕੀ ਕਹਿੰਦੇ ਇਹ ਯੂਪੀ ਤੋਂ ਇਹਨੇ ਪ੍ਰੋਕਿਉਰ ਕੀਤਾ ਸੀਗਾ ਪ੍ਰੋਕਿਉਰ ਕੀਤਾ ਸੀਗਾ ਤੇ ਜਿਹਦੇ ਕਰਕੇ ਇਹ ਉੱਥੋਂ ਹੀ ਇਹਦੀ ਅਸੀਂ ਡਿਟੇਲ ਪੁੱਛਗਿੱਛ ਕਰ ਰਹੇ ਹਾਂ ਜੀ।